ਫਤਿਹ। ਅੱਜ ਇਸ ਸਮੇਂ ਲਾਈਵ ਹੋਣ ਦਾ ਸਾਡਾ ਮੁੱਖ ਰੀਜ਼ਨ ਹੈ, ਮੁੱਖ ਕਾਰਨ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ 19 ਤਰੀਕ ਨੂੰ ਸਾਡੇ ਕਿਸਾਨੀ ਅੰਦੋਲਨ ਦੇ ਮਹਾਨ ਯੋਧੇ ਸ਼ਹੀਦ ਸ਼ੁਭਕਰਨ ਦਾ ਕੇਸ ਜੋ ਲੱਗਿਆ ਹੋਇਆ ਹੈ ਹਾਈ ਕੋਰਟ ਦੇ ਵਿੱਚ, ਉਹਦੀ ਤਰੀਕ ਹੈ ਔਰ ਐਨ ਉਸ ਤਰੀਕ ਤੋਂ ਪਹਿਲਾਂ ਸਾਡੇ ਇੱਕ ਦੁਖੀ ਲੋਕਾਂ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਐਡਵੋਕੇਟ ਗੁਰਮੋਹਨ ਸਿੰਘ, ਜਿਹੜਾ ਲਗਾਤਾਰ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆ ਰਿਹਾ ਹੈ, ਜਿਹੜਾ ਲਗਾਤਾਰ ਬੀਬੀਆਂ ਦੇ ਨਾਲ ਬੀਬੀਆਂ ਦਾ ਸ਼ੋਸ਼ਣ ਕਰਨ ਵਾਲਿਆਂ ਨੂੰ ਨਿਸ਼ਾਨੇ ਤੇ ਲੈਂਦਾ ਆ ਰਿਹਾ ਹੈ ਔਰ ਸਰਕਾਰੀ ਜ਼ੁਲਮ ਦੇ ਖਿਲਾਫ ਲੱਤ ਹਿੱਕ ਅੜਾ ਕੇ ਖੜਨ ਵਾਲਾ ਉਹ ਸਾਡਾ ਵੀਰ ਨੌਜਵਾਨ ਐਡਵੋਕੇਟ ਗੁਰਮੋਹਨ ਹੈ। ਔਰ ਸੋਚਣ ਵਾਲੀ ਗੱਲ ਇਹ ਹੈ ਕਿ ਐਨ ਉਸ ਟਾਈਮ ਤੇ ਜਦੋਂ ਤਰੀਕ ਨੇੜੇ ਆਈ ਹੈ, ਉਹਨਾਂ ਸਮਿਆਂ ਤੇ ਉਸ ਨੌਜਵਾਨ ਨੂੰ ਜੋ ਉਹ ਆਪਦੀ ਕਹਾਣੀ ਦੱਸਦਾ ਹੈ ਕਿ ਉਹਦੇ ਤੇ ਜਾਨਲੇਵਾ ਹਮਲਾ ਹੋ ਸਕਦਾ ਹੈ। ਕੁਝ ਲੋਕ, ਸ਼ਰਾਰਤੀ ਲੋਕ ਜਾਂ ਜਿਹੜੇ ਕ੍ਰਿਮੀਨਲ ਮਾਈਂਡ ਦੇ ਲੋਕ ਨੇ, ਉਹਦੇ ਕਹਿਣ ਮੁਤਾਬਕ ਉਹਦਾ ਪਿੱਛਾ ਕਰਦੇ ਆ। ਪਰ ਮੇਰੀ ਬੇਨਤੀ ਹੈ ਸਰਕਾਰ ਨੂੰ ਤੇ ਨਾਲ ਲੋਕਾਂ ਨੂੰ ਵੀ ਕਿ ਦੋਸਤੋ, ਗੱਲ ਇਹ ਹੈ, ਅਗਰ ਅਜਿਹੇ ਵਿਅਕਤੀ ਜਿਹੜੇ ਕੋਰਟ ਦੇ ਵਿੱਚ ਰਾਹੀਂ ਤੁਹਾਨੂੰ ਮਾੜਾ ਮੋਟਾ ਇਨਸਾਫ ਲੈ ਕੇ ਦੇਣ ਵਾਲੇ ਹਜੇ ਹੈਗੇ ਨੇ ਸਾਡੇ ਸਮਾਜ 'ਚ, ਅਗਰ ਅਸੀਂ ਅੱਜ ਉਹਨਾਂ ਦਾ ਤਕੜੇ ਹੋ ਕੇ ਸਾਥ ਨਾ ਦਿੱਤਾ, ਉਹਨਾਂ ਦੀ ਪਿੱਠ ਤੇ ਨਾ ਖੜੇ, ਤਾਂ ਮੈਨੂੰ ਲੱਗਦਾ ਕਿ ਅਜਿਹੇ ਵਿਅਕਤੀਆਂ ਦਾ ਵੀ ਹੌਸਲਾ ਟੁੱਟ ਜਾਏਗਾ, ਦਿਲ ਟੁੱਟ ਜਾਏਗਾ, ਫਿਰ ਉਹ ਤੁਹਾਡੀ ਲੜਾਈ ਲੜ ਨਹੀਂ ਸਕਣਗੇ। ਸੋ ਇਹ ਗੱਲ ਬੜੀ ਗੰਭੀਰ ਤੇ ਸੋਚਣ ਵਾਲੀ ਹੈ ਕਿ ਜਦੋਂ ਇੱਕ ਪਾਸੇ 19 ਤਰੀਕ ਨੂੰ ਸ਼ੁਭਕਰਨ ਦਾ ਕੇਸ ਲੱਗਿਆ ਹੋਇਆ, ਉਹਦੀ ਤਰੀਕ ਹੈ, ਆਪਾਂ ਇਕੱਠੇ ਹੋਵੋ, ਤਕੜੇ ਹੋ ਕੇ ਹੰਭਲਾ ਮਾਰ।